ਕਹਿੰਦੇ ਆ ਵੀ ਹਰ ਕਾਮਯਾਬ ਇਨਸਾਨ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਜਿਸ ਤੋਂ ਬਾਅਦ ਉਹ ਇਨਸਾਨ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂੰਹਦਾ ਹੈ। ਅਜਿਹੇ ਹੀ ਜਜ਼ਬਾਤ ਬਿਆਨ ਕੀਤੇ ਗਏ ਪੰਜਾਬੀ ਗਾਇਕ ਹੰਸਰਾਜ ਹੰਸ ਵੱਲੋਂ ਵੀ ਮੇਰੀ ਕਾਮਯਾਬੀ ਪਿੱਛੇ ਵੀ ਮੇਰੀ ਪਤਨੀ Resham Kaur ਦਾ ਹੀ ਹੱਥ ਸੀ। Resham Kaur ਹੰਸ 62 ਸਾਲ ਦੀ ਉਮਰ ਵਿੱਚ ਹੀ ਸਾਨੂੰ ਅਲਵਿਦਾ ਕਹਿ ਗਏ। ਉਹ ਕਾਫੀ ਸਮੇਂ ਤੋਂ ਦਿਲ ਨਾਲ ਸੰਬੰਧਿਤ ਬਿਮਾਰੀਆਂ ਨਾਲ ਜੂਝ ਰਹੇ ਸਨ। ਜਲੰਧਰ ਦੇ ਨਿੱਜੀ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਉਹਨਾਂ ਦਾ ਜਨਮ 9 ਅਪ੍ਰੈਲ ਨੂੰ ਜਲੰਧਰ ਵਿੱਚ ਹੀ ਹੋਇਆ ਸੀ। ਉਹ ਬਹੁਤ ਹੀ ਪਿਆਰ ਭਰੀ ਸ਼ਖਸੀਅਤ, ਹਸਮੁਖ ਤੇ ਨਾਲ ਹੀ ਧਾਰਮਿਕ ਵਿਚਾਰਾਂ ਵਾਲੇ ਵੀ ਸਨ। ਰੇਸ਼ਮ ਕੌਰ ਹਮੇਸ਼ਾ ਆਪਣੇ ਪਤੀ ਅਤੇ ਬੱਚਿਆਂ ਲਈ ਖੜ੍ਹੇ ਰਹਿੰਦੇ ਸਨ। ਹੰਸਰਾਜ ਹੰਸ, ਜੋ ਪੰਜਾਬੀ ਗਾਇਕੀ ਅਤੇ ਸੂਫੀ ਗੀਤਾਂ ਲਈ ਮਸ਼ਹੂਰ ਹਨ, ਉਹ ਅਕਸਰ ਕਹਿੰਦੇ ਸਨ ਕਿ ਵੀ ਉਹਨਾਂ ਦੀ ਸਫਲਤਾ ਪਿੱਛੇ ਉਹਨਾਂ ਦੀ ਪਤਨੀ ਰੇਸ਼ਮ ਕੌਰ ਦੀ ਹੀ ਮਿਹਨਤ ਤੇ ਪਿਆਰ ਹੈ। ਉਹਨਾਂ ਦੇ ਜਾਣ ਨਾਲ ਪਰਿਵਾਰ ਨੂੰ ਇੱਕ ਬਹੁਤ ਵੱਡਾ ਹੀ ਨੁਕਸਾਨ ਹੋਇਆ ਹੈ। ਰੇਸ਼ਮ ਕੌਰ ਦੀ ਆਤਮਿਕ ਸ਼ਾਂਤੀ ਲਈ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ।